ਅੱਜ ਸੰਗਰੂਰ ਦੀ ਬਾਰ ਐਸੋਸੀਏਸ਼ਨ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਜਿੰਨੇ ਵੀ ਵਕੀਲ ਸਾਹਿਬਾਨ ਹਨ, ਉਹਨਾਂ ਦੇ ਵੱਲੋਂ ਆ ਕੇ ਇੱਥੇ ਰੰਗ ਬਿਰੰਗੇ ਕੱਪੜੇ ਪਾ ਕੇ, ਘੱਗਰੇ ਪਾ ਕੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਗੋਟਿਆਂ ਵਾਲੀਆਂ ਚੁੰਨੀਆਂ ਲਈ ਬੈਠੇ ਨੇ ਤੇ ਵਕੀਲ ਸਾਹਿਬਾਨਾਂ ਦੇ ਵਿੱਚ ਬੜਾ ਹੀ ਉਤਸ਼ਾਹ ਪਾਇਆ ਜਾ ਰਿਹਾ ਹੈ, ਲੇਕਿਨ ਕਿਤੇ ਨਾ ਕਿਤੇ ਜੋ ਤੀਆਂ ਦਾ ਤਿਉਹਾਰ ਹੈ ਅਲੋਪ ਹੁੰਦਾ ਜਾ ਰਿਹਾ। ਤਾਂ ਅੱਜ ਦੀ ਨੌਜਵਾਨੀ ਹੈ ਜੋ ਜਾਂ ਅੱਜ ਦੇ ਬੱਚੇ ਹਨ, ਇਸ ਤਿਉਹਾਰ ਤੋਂ ਪਿਛੜਦੇ ਜਾ ਰਹੇ ਹਨ, ਤਾਂ ਉਹਨਾਂ ਨੂੰ ਜਾਗਰੂਕ ਕਰਨ ਦੇ ਲਈ ਬਹੁਤ ਹੀ ਵਧੀਆ ਉਪਰਾਲਾ ਹੈ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਜੋ ਅੱਜ ਇੱਕ ਨਿਵੇਕਲੀ ਪਹਿਲ ਕੀਤੀ ਗਈ ਵਕੀਲ ਸਾਹਿਬਾਨਾਂ ਵੱਲੋਂ?
ਅੱਜ ਜੋ ਵਕੀਲ ਸਾਹਿਬਾਨ ਨੇਗੇ, ਸਾਰੀਆਂ ਸਾਡੀਆਂ ਭੈਣਾਂ ਨੇਗੀਆਂ, ਫੀਮੇਲ ਐਡਵੋਕੇਟਸ ਨੇਗੀਆਂ, ਸਾਰੀਆਂ ਅੱਜ ਰੰਗ ਬਰੰਗੇ ਕੱਪੜੇ ਪਾ ਕੇ, ਰੰਗ ਬਰੰਗਾ ਜੋ ਆਪਣਾ ਸ਼ਿੰਗਾਰ ਕਰਕੇ ਬਿਲਕੁਲ ਟ੍ਰੈਡੀਸ਼ਨਲ ਤਰੀਕੇ ਦੇ ਨਾਲ ਤਿਆਰ ਹੋਈਆਂ ਨੇਗੀਆਂ। ਸਾਨੂੰ ਬੜੀ ਖੁਸ਼ੀ ਹੈਗੀ ਕਿ ਸਾਡੀਆਂ ਜੋ ਭੈਣਾਂ ਨੇਗੀਆਂ, ਜੋ ਹਮੇਸ਼ਾ ਬਲੈਕ ਐਂਡ ਵਾਈਟ ਦੇ ਵਿੱਚ ਚਿੱਟੇ ਕਾਲੇ ਕੱਪੜੇ ਪਾ ਕੇ ਲੋਕਾਂ ਦੇ ਇਨਸਾਫ ਮੰਗਦੀਆਂ ਨੇਗੀਆਂ, ਅੱਜ ਉਹ ਸਾਰੀਆਂ ਹੀ ਆਪਣੇ ਦਿਲਾਂ ਦੇ ਜੋ ਚਾਅ ਨੇਗੇ ਉਹ ਪੂਰੇ ਕਰ ਰਹੀਆਂ ਨੇਗੀਆਂ ਤੇ ਖੁਸ਼ੀ ਦੇ ਵਿੱਚ ਜੋ ਨੱਚ ਗਾ ਰਹੀਆਂ ਨੇਗੀਆਂ।
ਕੀ ਕਹਿਣਾ ਚਾਹੋਗੇ ਅੱਜ ਦੇ ਬੱਚੇ ਨੇ ਜੋ ਕਿਤੇ ਨਾ ਕਿਤੇ ਪੜ੍ਹਾਈ ਦਾ ਵਜ਼ਨ ਹੈ, ਕੰਮ ਕਾਰ ਇੰਨੇ ਹੋ ਗਏ, ਰੁਝੇਵੇਂ ਇੰਨੇ ਹੋ ਗਏ ਕਿ ਇਸ ਤਿਉਹਾਰ ਨੂੰ ਭੁੱਲਦੇ ਜਾ ਰਹੇ ਨੇ। ਜਦੋਂ ਬਿਸਕੁਟ ਬਣਾਏ ਜਾਂਦੇ ਨੇ, ਆਪਣੇ ਪੇਕੇ ਜਾਂਦੀਆਂ ਨੇ, ਉੱਥੇ ਤਿਉਹਾਰ ਮਨਾਇਆ ਜਾਂਦਾ ਹੈਗਾ, ਤਾਂ ਬੜਾ ਚਾਅ ਹੁੰਦਾ ਸੀ ਮਾਂ ਬਾਪ ਨੂੰ ਵੀ ਧੀ ਆਏਗੀ, ਤਾਂ ਧੀ ਨੂੰ ਚਾਅ ਹੁੰਦਾ ਸੀਗਾ ਆਪਣੇ ਘਰੇ ਜਾਵਾਂਗੇ, ਆਪਣੇ ਪੇਕੇ ਜਾਵਾਂਗੇ।
ਜੋ ਪੁਰਾਣੀਆਂ ਰਵਾਇਤਾਂ ਦੇ ਅਨੁਸਾਰ ਜੋ ਕਿ ਜੋ ਧੀਆਂ ਸੀਗੀਆਂ, ਉਹ ਵਿਆਹੀਆਂ ਹੋਈਆਂ ਕੁੜੀਆਂ ਸਾਉਣ ਦੇ ਮਹੀਨੇ ਦੇ ਵਿੱਚ ਆਪਣੇ ਪੇਕੇ ਘਰ ਆਉਂਦੀਆਂ ਸੀ ਤੇ ਜੋ ਮਾਂ-ਬਾਪ ਵੱਲੋਂ ਉਹਨਾਂ ਨੂੰ ਕੁਛ ਸੰਧਾਰਾ ਦਿੱਤਾ ਜਾਂਦਾ ਸੀਗਾ ਜੋ ਸਾਉਣ ਦਾ ਸੀਗਾ, ਤੇ ਇਸ ਦੇ ਨਾਲ ਜੋ ਆਪਣੇ ਪੇਕੇ ਘਰ ਆ ਕੇ ਉਹ ਆਪਣੀਆਂ ਸਹੇਲੀਆਂ ਦੇ ਨਾਲ, ਆਪਣੀਆਂ ਭੈਣਾਂ ਦੇ ਨਾਲ ਖੁਸ਼ੀਆਂ ਵੰਡਦੀਆਂ ਸੀ। ਆਪਣੇ ਦਿਲ ਦੇ ਜੋ ਗੁੱਸੇ ਗਿਲੇ ਮਨ ਮੁਟਾਵ ਸੀ, ਉਹ ਬੋਲੀਆਂ ਰਾਹੀਂ ਪੇਸ਼ ਕਰਦੀਆਂ ਸੀ, ਗੀਤਾਂ ਰਾਹੀਂ ਪੇਸ਼ ਕਰਦੀਆਂ ਸੀ। ਤੇ ਅੱਜ ਜੋ ਅੱਜ ਦੇ ਯੁੱਗ ਦੇ ਵਿੱਚ ਜੇ ਆਪਾਂ ਦੇਖੀਏ ਤੇ ਜਿਹੜੀ ਇਹ ਪੁਰਾਣੀਆਂ ਰਵਾਇਤਾਂ ਨੇ ਉਹ ਭੁੱਲੀਆਂ ਜਾ ਰਹੀਆਂ ਨੇਗੀਆਂ। ਅੱਜ ਦੇ ਜੋ ਬੱਚੇ ਨੇ ਉਹਨਾਂ ਨੂੰ ਸ਼ਾਇਦ ਨਹੀਂ ਪਤਾ ਕਿ ਸੰਧਾਰਾ ਕੀ ਹੁੰਦਾ ਹੈਗਾ, ਲੋਕ ਗੀਤ ਨੇ ਜੋ ਸਾਡੇ ਉਹਨਾਂ ਬਾਰੇ ਨਹੀਂ ਪਤਾ ਹੈ। ਪਰ ਅਸੀਂ ਅੱਜ ਸਾਡੇ ਬਾਰ ਐਸੋਸੀਏਸ਼ਨ ਸੰਗਰੂਰ ਦੇ ਵਿੱਚ ਜੋ ਲੜਕੀਆਂ ਨੇਗੀਆਂ, ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਲੜਕੀਆਂ ਨੂੰ, ਜੋ ਸਾਡੀਆਂ ਭੈਣਾਂ ਨੇਗੀਆਂ, ਜੋ ਨਵੀਆਂ ਬੱਚੀਆਂ ਨੇ, ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਜਾਣੂ ਕਰਾਇਆ ਜਾਵੇ। ਅਸੀਂ ਖੁਦ ਜੋ ਹੈਗਾ ਟ੍ਰੈਡੀਸ਼ਨਲ ਪੁਰਾਣੇ ਰਵਾਇਤੀ ਜੋ ਪਹਿਰਾਵਾ ਉਹ ਪਹਿਨੇ ਹੈਗਾ ਤੇ ਲੋਕ ਬੋਲੀਆਂ ਨੇ ਜੋ ਲੋਕ ਗੀਤ ਨੇ ਪੁਰਾਣੇ ਉਹ ਗਾ ਕੇ ਜੋ ਸਾਡੇ ਨਵੇਂ ਬੱਚੇ ਨੇ ਅਸੀਂ ਉਹਨਾਂ ਨੂੰ ਇੱਕ ਮਤਲਬ ਜਗਾ ਰਹੇ ਹਾਂਗੇ ਕਿ ਸਾਡੇ ਜੋ ਰਵਾਇਤਾਂ ਨੇ ਉਹਨਾਂ ਨੂੰ ਜਾਰੀ ਰੱਖਿਆ ਜਾਵੇ।
ਮੈਮ, ਕੀ ਕਹਿਣਾ ਚਾਹੋਗੇ?
ਸਾਨੂੰ ਗੀਤ ਗਾ ਲੈਣ, ਮੇਰੀ ਆਵਾਜ਼
ਅਸੀਂ ਗੀਤ ਗਾ ਹਾਂਜੀ, ਗਾ ਰਹੇ ਹਾਂਗੇ, ਤੁਸੀਂ ਸਾਰਾ।
ਗੀਤ ਗਾ ਦਿਓ। ਅੱਛਾ, ਵਕੀਲ ਸਾਹਿਬਾਨ ਸਾਡੇ ਨਾਲ ਮੌਜੂਦ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਕੀ ਕਹਿਣਾ ਚਾਹੋਗੇ ਅੱਜ ਜੋ ਪ੍ਰਧਾਨ ਜੀ ਵੱਲੋਂ ਇੱਕ ਅਨੋਖੀ ਕਹਿ ਸਕਦੇ ਆਪਾਂ ਕਿ ਨਿਵੇਕਲੀ ਪਹਿਲ ਕੀਤੀ ਗਿਆ ਕਿ ਪਹਿਲੀ ਵਾਰ ਇੱਥੇ ਇਹ ਹੋਇਆ?
ਸਰ, ਸਾਨੂੰ ਬਹੁਤ ਵਧੀਆ ਲੱਗਿਆ ਜੀ। ਅਸੀਂ ਪ੍ਰਧਾਨ ਜੀ ਦਾ, ਪੂਰੀ ਆਫੀਸਰ ਅਵੇਅਰ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਲਈ ਬਾਰ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਰਚਾਇਆ ਜੀ। Thank you so much, sir.
ਪ੍ਰਧਾਨ ਜੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਤਰ੍ਹਾਂ ਦਾ ਤਿਉਹਾਰ ਹੈ ਜੋ ਤੀਆਂ ਦਾ ਅਲੋਪ ਹੁੰਦਾ ਜਾ ਰਿਹਾ ਹੈ। ਜਦੋਂ ਪਹਿਲਾਂ ਵਿਆਹ ਹੁੰਦਾ ਸੀ, ਵਿਆਹੀਆਂ ਲੜਕੀਆਂ ਆਪਣੇ ਪੇਕੇ ਜਾਂਦੀਆਂ ਸਨ, ਉੱਥੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀਗਾ। ਲੇਕਿਨ ਕਿਤੇ ਨਾ ਕਿਤੇ ਅੱਜ ਦੀ ਘੜੀ ਆਪਾਂ ਦੇਖ ਸਕਦੇ ਹਾਂ ਕਿ ਲਾਈਫ ਇੰਨੀ ਬਿਜ਼ੀ ਹੋ ਗਿਆ ਕਿ ਲੋਕ ਇਹ ਆਪਣੇ ਤਿਉਹਾਰ ਤੋਂ, ਆਪਣੀ ਵਿਰਾਸਤ ਤੋਂ ਵਿਛੜਦੇ ਜਾ ਰਹੇ ਨੇ। ਤੁਹਾਡੇ ਵੱਲੋਂ ਇੱਕ ਨਿਵੇਕਲੀ ਪਹਿਲ ਕੀਤੀ ਗਈ ਹੈ।
ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਜੋ ਇਹ ਤਿਉਹਾਰ ਹੈ ਸਮੇਂ ਦੇ ਨਾਲ ਅਲੋਪ ਹੁੰਦਾ ਜਾ ਰਿਹਾ ਹੈ, ਕਿਉਂਕਿ ਮੈਨੂੰ ਯਾਦ ਹੈ ਕਿ ਜਦੋਂ ਅਸੀਂ ਛੋਟੇ ਹੁੰਦੇ ਸੀ, ਕਿਉਂਕਿ ਮੇਰਾ ਵੀ ਬਚਪਨ, ਮੇਰੀ ਜਵਾਨੀ ਸਾਰੀ ਪਿੰਡ ਦੀ ਹੈ, ਅਤੇ ਜਦੋਂ ਤੀਆਂ ਆਉਂਦੀਆਂ ਸੀ, ਅਸੀਂ ਛੋਟੇ ਬੱਚੇ ਵੀ ਸੀ, ਤਦ ਅਸੀਂ ਖੁਦ ਆਪ ਵੀ ਉੱਥੇ ਇੱਕ ਸੱਥ ਦੇ ਵਿੱਚ ਤੀਆਂ ਦੇ ਤਿਉਹਾਰ ਵਾਸਤੇ ਕੁੜੀਆਂ, ਨਵੀਆਂ ਵਿਆਹੀਆਂ ਲੜਕੀਆਂ ਪਿੰਡ ਦੀਆਂ ਅਤੇ ਜਿੰਨੀਆਂ ਵੀ ਬੱਚੀਆਂ ਹੁੰਦੀਆਂ, ਬੱਚੇ ਹੁੰਦੇ, ਬੜਾ ਹੀ ਤਕਰੀਬਨ 10-12 ਦਿਨ ਉੱਥੇ ਪ੍ਰੋਗਰਾਮ ਚੱਲਦੇ, ਪੀਂਘਾਂ ਪੈਂਦੀਆਂ, ਵੱਡੇ ਵੱਡੇ ਬੋਹੜਾਂ ਦੇ ਉੱਤੇ ਪੀਂਘਾਂ ਪਾਈਆਂ ਹੁੰਦੀਆਂ, ਸਭ ਬੱਚੇ ਇੰਜੋਏ ਕਰਦੇ। ਅਤੇ ਬਟ ਅੱਜ ਦੇ ਸਮੇਂ ਦੇ ਇਸ ਮਹਿੰਗਾਈ ਦੇ ਯੁੱਗ 'ਚ ਵੀ ਕਹਿ ਸਕਦੇ ਹਾਂ ਅਤੇ ਇਸ ਕਾਰਪੋਰੇਟ ਸਿਸਟਮ ਦੇ ਵਿੱਚ ਆ ਕੇ ਆਪਾਂ ਇਸ ਕਿਤੇ ਨਾ ਕਿਤੇ ਆਪਣੇ ਜਿਹੜੇ ਤਿਉਹਾਰ ਨੇ ਉਹਨਾਂ ਨੂੰ ਅਲੋਪ ਕਰਦੇ ਜਾ ਰਹੇ ਹਾਂ। ਬਟ ਇੱਕ ਨਿਵੇਕਲਾ ਸਾਡਾ ਉਪਰਾਲਾ ਹੈ ਕਿ ਇਸ ਤਿਉਹਾਰ ਨੂੰ, ਇਸ ਅਜਿਹੇ ਤਿਉਹਾਰ ਨੂੰ ਜਿਸ ਦੇ ਵਿੱਚ ਲੜਕੀਆਂ ਆਪਣੇ ਜਜ਼ਬੇ, ਆਪਣੇ ਸਹੁਰਿਆਂ ਦੀਆਂ ਗੱਲਾਂ ਆਪਣੇ ਨਾਲ ਸਕੀਆਂ ਸਹੇਲੀਆਂ ਨੂੰ ਦੱਸਦੀਆਂ ਕਿ ਜੀ, ਅਤੇ ਇਸ ਨਾਲ ਕਿ ਇੱਕ ਵੱਖਰੀ ਤਰ੍ਹਾਂ ਦੀ ਹੀ ਪਿੰਡ ਦੇ ਵਿੱਚ ਮਾਹੌਲ ਬਣ ਜਾਂਦਾ ਸੀ। ਸੋ ਅੱਜ ਉਹ ਉਸ ਨੂੰ ਆਪਾਂ ਮਿਸ ਕਰ ਰਹੇ ਹਾਂ, ਬਟ ਫਿਰ ਵੀ ਮੈਂ ਧੰਨਵਾਦ ਕਰਦਾ ਮੇਰੀਆਂ ਭੈਣਾਂ ਦਾ, ਮੇਰੀਆਂ ਬੱਚੀਆਂ ਦਾ, ਜੋ ਸਾਡੇ ਐਡਵੋਕੇਟਸ ਨੇ ਸਾਰੀਆਂ ਕੁੜੀਆਂ, ਅਤੇ ਇਹਨਾਂ ਨੇ ਸਪੈਸ਼ਲੀ ਮੈਨੂੰ ਕਿਹਾ ਕਿ ਪ੍ਰਧਾਨ ਜੀ ਆਪਾਂ ਨੇ ਤੀਆਂ ਦਾ ਤਿਉਹਾਰ ਮਨਾਉਣਾ, ਤਾਂ ਮੈਂ ਕਿਹਾ ਜ਼ਰੂਰ ਆਪਾਂ ਮਨਾਵਾਂਗੇ ਅਤੇ ਵਧੀਆ ਤਰੀਕੇ ਨਾਲ ਮਨਾਵਾਂਗੇ ਅਤੇ ਨਾਲ ਆਪਾਂ ਦੱਸਾਂਗੇ ਕਿ ਕੀ ਬਾਗ ਹੁੰਦਾ, ਕੀ ਚਰਖਾ ਹੁੰਦਾ ਅਤੇ ਕੀ ਝੋਲੇ, ਪੁਰਾਣੇ ਝੋਲੇ ਕੀ ਹੁੰਦੇ ਨੇ, ਧੌੜੇ ਕੀ ਹੁੰਦੇ ਨੇ, ਘੜੇ ਕੀ ਹੁੰਦੇ ਨੇ। ਸੋ ਅੱਜ ਅਸੀਂ ਪ੍ਰਦਰਸ਼ਨੀ ਵੀ ਨਾਲ ਲਗਾਈ ਹੈ ਅਤੇ ਸ਼ਾਇਦ ਮੈਨੂੰ ਲੱਗਦਾ ਕਿ ਜਿੰਨੀਆਂ ਵੀ ਸਾਡੀਆਂ ਭੈਣਾਂ ਨੇ, ਬੱਚੀਆਂ ਨੇ, ਉਹ ਅੱਜ ਬੜਾ ਇੰਜੋਏ ਕਰ ਰਹੀਆਂ ਨੇ ਇਸ ਫੰਕਸ਼ਨ ਨੂੰ ਅਤੇ ਅੱਗੇ ਤੋਂ ਵੀ ਇਸ ਨੂੰ ਜਾਰੀ ਰੱਖਾਂਗੇ।
ਪ੍ਰਧਾਨ ਜੀ, ਕੀ ਅਜਿਹੇ ਉਪਰਾਲੇ ਅੱਗੇ ਵੀ ਕੀਤੇ ਜਾਂਦੇ ਰਹਿਣਗੇ?
ਬਿਲਕੁਲ ਬਿਲਕੁਲ ਬਿਲਕੁਲ। ਨਾ ਹੀ ਕਿ ਇਹ ਨਹੀਂ ਹੈ ਕਿ ਜੀ ਅਸੀਂ ਬਾਰ ਵੱਲੋਂ ਹੀ, ਮੈਂ ਤਾਂ ਬਲਕਿ ਸਾਰੀ ਸੁਸਾਇਟੀ ਦੇ ਜਿੰਨੇ ਵੀ ਅਲੱਗ-ਅਲੱਗ ਸੁਸਾਇਟੀਆਂ ਨੇ, ਅਲੱਗ-ਅਲੱਗ ਸੰਸਥਾਵਾਂ ਨੇ, ਹਰ ਇੱਕ ਨੂੰ ਅਜਿਹੇ ਤਿਉਹਾਰ, ਇਕੱਲਾ ਤੇ ਇਹ ਤੀਆਂ ਦਾ ਤਿਉਹਾਰ ਨਹੀਂ, ਹੋਰ ਵੀ ਬਹੁਤ ਤਿਉਹਾਰ ਨੇ ਜੋ ਆਪਾਂ ਸਮੇਂ ਦੇ ਨਾਲ ਅਲੋਪ ਕਰਦੇ ਜਾ ਰਹੇ ਹਾਂ, ਉਹਨਾਂ ਨੂੰ ਰਿਵਾਈਵ ਕਰਨ ਦੀ ਲੋੜ ਹੈ। ਅਤੇ ਜੇਕਰ ਆਪਾਂ ਸਾਰੇ ਇਕੱਠੇ ਹੋ ਕੇ ਇਸ ਤਿਉਹਾਰਾਂ ਨੂੰ ਰਿਵਾਈਵ ਕਰਦੇ ਹਾਂ ਤਾਂ ਆਪਣਾ ਜਿਹੜਾ ਕਲਚਰ ਹੈ, ਜਿਹੜੀ ਆਪਣੀ ਬੋਲੀ ਹੈ, ਸ਼ਾਇਦ ਬਚ ਸਕਦੀ ਹੈ। ਨਹੀਂ ਤਾਂ ਆਪਾਂ ਸਭ ਜਾਣਦੇ ਹਾਂ ਕਿ ਜਿਹੜੀ ਬੋਲੀ ਹੈ ਪੰਜਾਬੀ, ਸਿਰਫ ਬੋਲ ਚਾਲ ਦੀ ਬੋਲੀ ਰਹਿ ਗਈ। ਨਹੀਂ ਤਾਂ ਇਸ ਬੋਲੀ ਸਮੇਂ ਸਮੇਂ ਦੇ ਨਾਲ ਸ਼ਾਇਦ ਕਿਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਆਪਾਂ ਆਪਣਾ ਕਲਚਰ ਤਾਂ ਗਵਾਵਾਂਗੇ, ਨਾਲ ਕਿਤੇ ਆਪਾਂ ਆਪਣੀ ਬੋਲੀ ਨਾ ਗਵਾ ਬੈਠੀਏ, ਕਿਉਂਕਿ ਬੋਲੀ ਐਸੀ ਬੋਲੀ ਹੈ, ਮਿੱਠੀ ਵੀ ਹੈ, ਜਟਕੀ ਵੀ ਹੈ ਅਤੇ ਠੋਸ ਵੀ ਹੈ। ਸੋ ਇਸ ਬੋਲੀ ਨੂੰ ਵੀ ਆਪਾਂ ਨੂੰ ਸਮੇਂ ਦੇ ਨਾਲ ਅੱਗੇ ਆਪਣੀ ਅਗਲੀ ਪੀੜ੍ਹੀ ਨੂੰ ਦੇਣਾ ਪੈਣਾ ਤਾਂ ਕਿ ਸਰਵਾਈਵ ਰਹਿ ਸਕੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਕੁੱਲ ਮਿਲਾ ਕੇ ਜੇਕਰ ਆਪਾਂ ਇਹ ਤਿਉਹਾਰ ਮਨਾਵਾਂਗੇ ਤਾਂ ਹੀ ਇਹ ਸਾਡੀ ਬੋਲੀ ਹੈ ਇਹ ਬਚੂਗੀ, ਤਾਂ ਹੀ ਸਾਡਾ ਜੋ ਇਹ ਤਿਉਹਾਰ ਨੇ, ਤਾਂ ਹੀ ਜੇ ਦੇਖੋਗੇ ਕਿਵੇਂ ਅੱਜ ਬੱਚੀਆਂ ਸੱਗੀ ਫੁੱਲ ਲਗਾ ਕੇ ਆਈਆਂ ਨੇ, ਕਿਵੇਂ ਆਪਣਾ ਪੁਰਾਣਾ ਜੋ ਕਲਚਰ ਹੈ, ਇਸ ਤਰ੍ਹਾਂ ਲੱਗਦਾ ਕਿ ਆਪਾਂ ਕਿਸੇ ਪੁਰਾਣੇ ਪਿੰਡ ਦੇ ਵਿੱਚ ਚਲੇ ਗਏ ਹਾਂ। ਖਾਸ ਕਰਕੇ ਆਪਣੇ ਇੱਧਰਲੇ ਪੰਜਾਬ ਦੇ ਵਿੱਚ ਇਹ ਸਿਸਟਮ ਖਤਮ ਹੋ ਚੁੱਕਿਆ। ਜੇਕਰ ਪਾਕਿਸਤਾਨ ਪੰਜਾਬ 'ਚ ਜਾਈਏ ਤਾਂ ਹਜੇ ਵੀ ਉੱਥੇ ਇਹ ਕਲਚਰ ਰਿਵਾਈਵ ਹੈ, ਬਟ ਆਪਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣਾ ਆਪਣਾ ਇਸ ਪੰਜਾਬੀ ਦੇ ਕਲਚਰ ਨੂੰ ਰਿਵਾਈਵ ਕਰ ਰੱਖੀਏ।
ਜੀ, ਇਹ ਸਨ ਸਾਡੇ ਨਾਲ ਪ੍ਰਧਾਨ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਅਜਿਹੇ ਉਪਰਾਲੇ ਨੇ ਜੋ ਇਹਨਾਂ ਵੱਲੋਂ ਹੋਰ ਵੀ ਕੀਤੇ ਜਾਂਦੇ ਰਹਿਣਗੇ ਤੇ ਜੋ ਸੁਸਾਇਟੀਆਂ ਹਨ, ਜੋ ਸੇਵਾ ਸਮਾਜ ਸੇਵੀ ਸੰਸਥਾਵਾਂ ਹਨ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਅਜਿਹੇ ਕਿਤੇ ਨਾ ਕਿਤੇ ਜੋ ਤਿਉਹਾਰ ਨੇ ਮਨਾਏ ਜਾਂਦੇ ਰਹਿਣੇ ਚਾਹੀਦੇ ਨੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਰਹਿਣਾ ਚਾਹੀਦਾ ਹੈ, ਕਿਉਂਕਿ ਬੱਚੇ ਹਨ ਜੋ ਇਸ ਤਿਉਹਾਰ ਤੋਂ ਕਿਤੇ ਨਾ ਕਿਤੇ ਅਣਜਾਣ ਹਨ ਜਾਂ ਪਿਛੜੇ ਰਹਿੰਦੇ ਨੇ, ਕਿਉਂਕਿ ਲਾਈਫ ਬੜੀ ਬਿਜ਼ੀ ਹੈ। ਤਾਂ ਅੱਜ ਇਹ ਬਾਰ ਐਸੋਸੀਏਸ਼ਨ ਵੱਲੋਂ ਜੋ ਉਪਰਾਲਾ ਕੀਤਾ ਹੈ, ਬਹੁਤ ਹੀ ਵਧੀਆ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਦੇਸ਼ ਹਿੱਤ ਨਿਊਜ਼।